ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh Suri. ਸਾਥੀਓ, ਐਦਾਂ ਨਹੀਂ ਕਿ ਜੇ ਅਸੀਂ ਮੋਟਰਸਾਈਕਲ ਚੋਰੀ ਦੀ ਖਬਰ ਲਗਾਤਾਰ ਨਹੀਂ ਪਾ ਰਹੇ ਤਾਂ ਸ਼ਹਿਰ ਵਿੱਚ ਮੋਟਰਸਾਈਕਲਾਂ ਦੀ ਚੋਰੀ ਨਹੀਂ ਹੋ ਰਹੀ। ਪਿਛਲੇ ਕਾਫੀ ਸਮੇਂ ਤੋਂ ਸਾਨੂੰ ਕਾਲਸ ਆ ਰਹੀਆਂ ਸੀ, ਲੇਕਿਨ ਸੀਸੀਟੀਵੀ ਨਾ ਹੋਣ ਕਰਕੇ ਉਹ ਵੀਡੀਓਜ਼ ਨਹੀਂ ਪੈਂਦੀਆਂ। ਹੁਣ ਇੱਕ ਜਿਹੜੀ ਤਾਜ਼ਾ ਸਾਡੇ ਤੱਕ ਗੱਲ ਪਹੁੰਚੀ ਹੈ, ਇਹ ਵੀਰ ਹਰਪ੍ਰੀਤ ਹੋਣੀ ਹੈ, ਹੁਸੈਨ ਚੱਕ ਦੇ ਨਿਵਾਸੀ ਨੇ ਔਰ ਇੱਥੇ ਨਵਾਂ ਸ਼ਹਿਰ 'ਚ ਕੰਮ ਕਰਦੇ ਨੇ। ਇਹ ਦੁਪਹਿਰ ਵੇਲੇ ਰੋਟੀ ਖਾਣ ਜਾਂਦੇ ਆ, 1 ਵਜੇ ਮੋਟਰਸਾਈਕਲ ਖੜਾ ਕਰਦੇ ਆ ਤੇ 2-3 ਮਿੰਟ ਦੇ ਵਿਚਕਾਰ ਹੀ ਜਿਹੜਾ ਚੋਰ ਆਉਂਦਾ ਆ, ਮੋਟਰਸਾਈਕਲ ਚੋਰ ਆਉਂਦਾ ਤੇ ਮੋਟਰਸਾਈਕਲ ਦਾ ਲੌਕ ਤੋੜ ਕੇ ਮੋਟਰਸਾਈਕਲ ਨੂੰ ਜਿੱਥੇ ਖੜਾ ਕਰਦੇ ਆ ਉਸ ਥਾਂ ਤੋਂ ਚੋਰੀ ਕਰਕੇ ਲੈ ਜਾਂਦਾ। ਤਸਵੀਰ ਸਕਰੀਨ ਤੇ ਆ ਰਹੀ ਹੈ। ਇਹ ਚੋਰ ਜਿਹੜਾ ਤੁਰ ਕੇ ਆ ਰਿਹਾ, ਦਰਮਿਆਨਾ ਜਿਹਾ ਕੱਦ ਹੈ, ਸਿਰ ਤੇ ਸਾਫਾ ਬੰਨਿਆ ਹੈ ਔਰ ਇਹਦੀ ਤੋਰ ਤੋਂ ਪਛਾਣਨਾ ਤੁਸੀਂ। ਹਾਲਾਂਕਿ ਇਹਦੀ ਤੋਰ ਤੋਂ ਨਹੀਂ ਲੱਗਦਾ ਇਹ ਚੋਰ ਹੈ, ਪਰ ਇਹਦੀ ਤੋਰ ਤੋਂ ਤੁਸੀਂ ਪਛਾਣਨਾ ਕਿ ਜੇਕਰ ਤੁਹਾਡੇ ਪਿੰਡ ਦਾ ਹੈ, ਤੁਹਾਡੇ ਮੁਹੱਲੇ ਦਾ ਆ, ਤੁਹਾਡੇ ਵਾਰਡ ਦਾ ਹੈ, ਤੁਹਾਡਾ ਗਵਾਂਢੀ ਜਾਂ ਲੱਗਦਾ ਫਲਾਨੇ ਰਿਸ਼ਤੇਦਾਰਾਂ ਦਾ ਗਵਾਂਢੀ, ਯਾਰ ਇਹ ਨਸ਼ਿਆਂ 'ਚ ਪੈ ਗਏ ਨੇ, ਪਹਿਲਾਂ ਵੀ ਇੱਦਾਂ ਦੇ ਬਹੁਤ ਕਾਂਡ ਕੀਤੇ ਆ, ਤਾਂ ਤੁਸੀਂ ਪਲੀਜ਼ ਨੰਬਰ ਵੀਰ ਉਹਨਾਂ ਨੂੰ ਦੱਸ ਦੇਣਾ, ਸਾਨੂੰ ਸੰਪਰਕ ਕਰਨਾ, ਕਿਉਂਕਿ ਅੱਜ ਹੀ ਮੋਟਰਸਾਈਕਲ ਚੱਕ ਹੋਇਆ। ਇਹ ਚੋਰ ਮੋਟਰਸਾਈਕਲ ਕਬਾੜੀਆਂ ਨੂੰ ਜਾ ਕੇ ਵੇਚੇ, ਮੋਟਰਸਾਈਕਲ ਦਾ ਨੱਟ ਨੱਟ ਕਰ ਦੇਣ ਉਹ ਖੋਲ ਕੇ ਕੌਡੀਆਂ ਦੇ ਭਾਅ ਇਹ ਜਿਹੜੇ ਚੋਰ ਆ ਮੋਟਰਸਾਈਕਲ ਕਬਾੜੀਆਂ ਨੂੰ ਵੇਚ ਦਿੰਦੇ ਆ, ਜਾਂ ਉਸ ਤੋਂ ਬਾਅਦ ਨੱਟ ਨੱਟ ਕਰਕੇ ਪੁਰਜੇ ਵੇਚ ਦਿੰਦੇ ਆ, ਜਾਂ ਇਹ ਹੋ ਸਕਦਾ ਚੋਰ ਤੁਹਾਨੂੰ ਮੋਟਰਸਾਈਕਲ ਵੇਚਣ ਆਵੇ, ਤਾਂ ਧਿਆਨ ਰੱਖਣਾ। ਹਰਪ੍ਰੀਤ ਵੀਰ, ਮੈਂ ਸਾਰੀ ਗੱਲ ਕਰ ਲਈ ਹੈ, ਇੱਕ ਵਾਰੀ ਡਿਟੇਲ 'ਚ ਤੁਸੀਂ ਵੀ ਸਮਝਾ ਦਿਓ ਵਾਕਿਆ ਕਿੱਥੋਂ ਦਾ ਤੇ ਕਿੰਨੇ ਵਜੇ ਘਟਿਆ ਤੇ ਹੋਇਆ ਕਿਵੇਂ ਕਿਵੇਂ।
ਮੈਂ ਰੋਟੀ ਖਾਣ ਗਿਆ ਸੀ ਦਫ਼ਤਰ ਆਪਣੇ।
ਕਿਹੜੀ ਜਗ੍ਹਾ?
ਕੈਨਰਾ ਬੈਂਕ ਦੇ ਕੋਲ ਦਫ਼ਤਰ ਆ ਸਾਡਾ।
ਚੰਡੀਗੜ੍ਹ ਰੋਡ ਤੇ?
ਚੰਡੀਗੜ੍ਹ ਰੋਡ ਤੇ ਸ਼ਿਵਾਲਿਕ ਸਕੂਲ ਤੋਂ ਅੱਗੇ ਜਿਹੜੀ ਕੈਨਰਾ ਬੈਂਕ ਆ, ਉੱਪਰ ਰੋਟੀ ਖਾਣ ਗਿਆ। ਮੈਂ ਮੋਟਰਸਾਈਕਲ ਖੜਾ ਕੀਤਾ ਸ਼ੈੱਡ ਥੱਲੇ, ਮੈਂ ਉੱਪਰ ਨੂੰ ਗਿਆ ਰੋਟੀ ਖਾਣ। ਮੈਂ ਤਕਰੀਬਨ ਆਇਆ 3 3:30 ਵਜੇ ਵਾਪਸ ਥੱਲੇ, ਮੈਂ ਦੇਖਿਆ ਮੋਟਰਸਾਈਕਲ ਹੈ ਨਹੀਂ। ਜਦੋਂ ਅਸੀਂ ਰਿਕਾਰਡਿੰਗ ਕੱਢੀ, ਵੀਡੀਓ ਦੇਖੀ, ਉਹਦੇ ਵਿੱਚ ਤਾਂ ਉਹ 1 ਵਜੇ ਮੈਂ ਚੜ੍ਹਿਆ, 1:03 ਤੇ ਮੋਟਰਸਾਈਕਲ ਚੱਕ ਕੇ ਨਿਕਲ ਗਿਆ।
2-3 ਮਿੰਟਾਂ 'ਚ ਹੋ ਗਿਆ।
2-3 ਮਿੰਟ 'ਚ ਨਿਕਲ ਗਿਆ।
ਅੱਛਾ, ਇੱਦਾਂ ਲੱਗਿਆ ਕੋਈ ਬੰਦਾ ਪਿੱਛਾ ਕਰ ਰਿਹਾ, ਘੋਖ ਕਰ ਰਿਹਾ?
ਨਹੀਂ ਨਹੀਂ, ਮੈਂ ਪਿੱਛੋਂ ਕੈਮਰਾ ਵੀ ਕਢਾਇਆ ਨਾ, ਬੇਦੀ ਹਸਪਤਾਲ ਤੋਂ ਤੁਰ ਕੇ ਆਂਦਾ ਬੰਦਾ ਬਸ।
ਮਤਲਬ
ਉਹ ਨਿਕਲ ਗਿਆ ਉਧਰ ਨੂੰ ਬਰਨਾਲੇ ਵੱਲ ਨੂੰ।
ਉਹਦੇ ਨਿਸ਼ਾਨੇ ਤੇ ਤੁਹਾਡਾ ਆ ਗਿਆ, ਜੇ ਤੁਹਾਡਾ ਮੋਟਰਸਾਈਕਲ ਨਾ ਖੜਨ ਕਿਸੇ ਹੋਰ ਦਾ ਹੁੰਦਾ ਉਹ ਵੀ ਚੱਕ ਹੋਣਾ ਸੀ।
ਸ਼ਾਇਦ ਉਹ ਵੀ ਚੱਕ ਹੋ ਜਾਣਾ ਸੀ। ਨਹੀਂ, ਮੇਰੇ ਨਾਲ ਖੜਾ ਸੀ, ਮੇਰੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਉਹ ਤਾਂ ਖੜਾ ਸੀਗਾ, ਉਹਦਾ ਪਲਟੀਨਾ ਸੀ, ਉਹਨੂੰ ਚਾਬੀ ਚੁਬੀ ਲੱਗੀ ਨਹੀਂ, ਉਹਨੇ ਪਤਾ ਨਹੀਂ ਕੀ ਕੀਤਾ, ਉਹ ਤਾਂ ਸਹੀ ਸੀਗਾ।
ਅੱਛਾ, ਸੈਕਿੰਡ ਦੇ ਹਿਸਾਬ ਨਾਲ ਭਾਜੀ ਅਸੀਂ ਵੀਡੀਓਜ਼ ਪਾ ਦਿੱਤੀਆਂ, ਸਪਲੈਂਡਰ ਨੂੰ ਟੁੱਟ ਕੇ ਪੈਂਦੇ ਚੋਰ।
ਤੇ ਮੇਰਾ ਚੱਕ ਹੋ ਗਿਆ। ਸਪਲੈਂਡਰ ਨੂੰ ਬਹੁਤ।
ਤੁਸੀਂ ਕੋਈ ਅਲੱਗ ਨੰਬਰ ਮਤਲਬ ਲੌਕ ਨਹੀਂ ਲਾਇਆ ਸੀ ਉਹਨੂੰ?
ਨਹੀਂ ਨਹੀਂ, ਲੱਗ ਨਾਲ ਕਦੇ ਕੈਮਰੇ ਦੇ ਵਿੱਚ ਹੀ ਖੜਾ ਹੁੰਦਾ ਸੀ ਤਕਰੀਬਨ ਤਕਰੀਬਨ ਸਾਰਾ ਹੀ, ਜਾਂ ਆਪਣੇ ਕੋਲੇ ਹੁੰਦਾ ਸੀ।
ਤੇ ਇਹ ਚੋਰ ਕਿਹੜਾ ਕੈਮਰੇ ਦੀ ਪਰਵਾਹ ਕਰਦੇ?
ਮਤਲਬ ਉਹ ਹੁਣ ਪਰਨਾ ਜਿਹਾ ਲਿਆ ਲਾਲ ਜਿਹਾ, ਉਹਨੇ ਨਿਕਲ ਗਿਆ।
ਪਰਨਾ ਜਿਹਾ ਲਿਆ ਨਾ,
ਲਾਲ ਜਿਹਾ ਪਰਨਾ ਜਿਹਾ ਲਿਆ, ਕਾਲਾ ਜਿਹਾ, ਉਹ ਜਿਹੜਾ ਕੁਲਚਿਆਂ ਵਾਲਾ, ਉਹਨੂੰ ਪੁੱਛਿਆ ਵੀ ਕਿੱਦਾਂ ਦਾ, ਕਹਿੰਦਾ ਕਾਲਾ ਜਿਹਾ ਹੈ, ਮੈਂ ਨਹੀਂ ਤੇ ਕਹਿੰਦਾ ਧਿਆਨ ਦਿੱਤਾ, ਉੱਦਾਂ ਪਰਨਾ ਜਿਹਾ ਲਿਆ ਸੀ ਉਹਨੇ। ਬਸ 2 ਮਿੰਟ ਲਾਏ।
ਅੱਛਾ, ਤੁਹਾਡਾ ਮੋਟਰਸਾਈਕਲ ਦਾ ਮਾਡਲ ਕਿਹੜਾ ਸੀ?
2018 ਮਾਡਲ ਆ, ਰੰਗ ਕਾਲਾ।
2018, ਰੰਗ ਕਾਲਾ, ਮੋਟਰਸਾਈਕਲ ਨੰਬਰ ਦੱਸੋ।
PB32Z2633।
PB32
Z2633।
ਤੇ ਇਹਦੇ ਕਾਗਜ਼ ਪੱਤਰ ਸਾਰੇ ਵਿੱਚ ਹੀ ਆ?
ਮੈਂ ਆਰਸੀ ਮੇਰੇ ਕੋਲ ਆ, ਬਾਕੀ ਆ ਪੱਤਰ ਉਹਦੇ ਵਿੱਚ ਹੈ ਨਹੀਂਗੇ, ਮਤਲਬ ਇੰਸ਼ੋਰੈਂਸ ਵਗੈਰਾ ਹੈਗੀ ਸਾਰਾ ਕੁਝ।
ਤੇ ਉਹਦੇ ਮੂਹਰੇ ਅਰਨਬ ਮਹਿਰਾ ਲਿਖਿਆ ਆ ਉਹਦੇ ਉੱਪਰ।
ਅਰਨਬ ਮਹਿਰਾ।
ਹਾਂ।
ਤਾਂ ਸਾਥੀਓ, ਬੇਨਤੀ ਹੈ ਕਿ ਆਰਸੀ ਵੀਰ ਹੋਣਾ ਕੋਲ ਆ। ਕਈ ਵੇਲੇ ਨਸ਼ੇ ਪੱਤੇ ਵਾਲੇ ਕੀ ਕਰਦੇ ਆ, ਵੈਸੇ ਹੀ ਆਪਣੇ ਕਿਸੇ ਸੱਜਣ ਬੇਲੀ ਕੋ ਜਾ ਕੇ ਉਹਨੂੰ ਕਹਿੰਦੇ ਕੋਈ ਬੰਦਾ ਟਕਰਾ, ਮੋਟਰਸਾਈਕਲ ਵੇਚਣਾ ਬਈ, ਸਾਡੇ ਨੂੰ ਤੋੜ ਲੱਗੀ ਆ, ਪੈਸੇ ਨਹੀਂ, ਅੱਧੇ ਭਾਅ ਤੇ ਦੇ ਦਾਂਗੇ। ਤਾਂ ਜੇਕਰ ਤੁਹਾਡੇ ਨਾਲ ਇਦਾਂ ਦੀ ਡੀਲ ਮਾਰਨ ਆਉਂਦੇ ਆ ਤਾਂ ਤੁਸੀਂ ਵੀਰ ਹੋਣਾ ਦਾ ਨੰਬਰ ਹੁਣੀ ਤੁਹਾਨੂੰ ਦੱਸ ਦੇਣਾ, ਇਹਨਾਂ ਨੂੰ ਕਾਲ ਕਰ ਲੈਣੀ, ਸਾਡੇ ਚੈਨਲ ਤੇ ਕਾਲ ਕਰ ਲੈਣੀ ਆ। ਔਰ ਜੇਕਰ ਤੁਹਾਨੂੰ ਮੋਟਰਸਾਈਕਲ ਕਿਤੇ ਖੜਾ ਨਜ਼ਰ ਵੀ ਆਉਂਦਾ, ਅਰਨਬ ਮਹਿਰਾ, ਧਿਆਨ ਦਈਓ, ਅਰਨਬ ਮਹਿਰਾ ਮੋਹਰੇ ਲਿਖਿਆ ਸਪਲੈਂਡਰ ਮੋਟਰਸਾਈਕਲ ਤੇ ਨਜ਼ਰ ਆਉਂਦਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਲੈਣਾ।
ਮਹਿਰਾ।
ਵੀਰ, ਆਪਣਾ ਨੰਬਰ ਬੋਲੋ।
98 55 10 16 16।
9855
55 10 16 16।
9855 10 16 16 ਤੇ ਤੁਸੀਂ ਕਾਲ ਕਰ ਲੈਣੀ ਆ। ਅਰਨਬ ਮਹਿਰਾ, ਜੇਕਰ ਕਿਤੇ ਸਪਲੈਂਡਰ ਮੋਟਰਸਾਈਕਲ ਖੜਾ, ਸ਼ੋਅ ਤੇ ਲਿਖਿਆ ਕਾਲੇ ਰੰਗ ਦਾ, ਨੰਬਰ ਕਿੰਨਾ?
ਉਹਦੇ ਉੱਪਰ ਲਿਖਿਆ ਆ।
PB 32
PB 32Z 2633।
2633। ਵੀਰ ਦੀ ਮਦਦ ਕਰਨੀ ਹੈ। ਫਿਰ ਤੋਂ ਕਹਿ ਦਿੰਦਾ, ਤੁਹਾਡੇ ਮਹੱਲੇ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਵਾਰਡ ਦਾ, ਤੁਹਾਡੀ ਗਲੀ ਦਾ ਜਾਂ ਲੱਗਦਾ ਫਲਾਨੇ ਯਾਰ ਜਿਹੜੇ ਗਵਾਂਢੀ ਉਹਨਾਂ ਦਾ ਰਿਸ਼ਤੇਦਾਰ ਆ, ਪਹਿਲਾਂ ਵੀ ਬੜੀ ਵਾਰ ਚੱਕ ਹੋਇਆ, ਇਹ ਪਹਿਲਾਂ ਵੀ ਲੋਕਾਂ ਦੇ ਮੋਟਰਸਾਈਕਲ ਚੱਕਦਾ, police ਨੇ ਪਹਿਲਾਂ ਵੀ ਇੱਥੇ ਕਾਰਵਾਈ ਕੀਤੀ ਹੈ, ਤਾਂ ਜ਼ਰੂਰ ਵੀਰ ਨੂੰ ਇਤਲਾਹ ਕਰ ਦੇਣੀ ਹੈ। ਫੋਨ ਨੰਬਰ ਫਿਰ ਤੋਂ ਪੁੱਛ ਲੈਂਦੇ ਆ। ਕਿਸੇ ਕਬਾੜੀਏ ਦੇ ਖੜਾ ਨਜ਼ਰ ਆਉਂਦਾ, ਕਿਤੇ ਸੁੰਨਾ ਖੜਾ ਨਜ਼ਰ ਆਉਂਦਾ, ਕੋਈ ਵੇਚਣ ਆਉਂਦਾ, ਤਾਂ ਵੀ ਸਾਡੇ ਨਾਲ ਸੰਪਰਕ ਕਰਨਾ। ਨੰਬਰ ਬੋਲ ਦਿਓ।
98 55 10 16 16।
ਤੇ ਹਮੇਸ਼ਾ ਹੀ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਸਾਡੇ ਲਈ ਰੱਬ ਹੋ, ਘਰ ਬੈਠੇ ਜਾਦੂ ਕਰਦੇ ਹੋ। ਬਹੁਤਿਆਂ ਦੇ ਵਿਛੜੇ ਮਿਲਾਤੇ, ਬਹੁਤਿਆਂ ਦਾ ਗੁਆਚਿਆ ਸਮਾਨ ਵਾਪਸ ਦਿਲਾਤਾ, ਬਹੁਤਿਆਂ ਦਾ ਚੋਰੀ ਹੋਇਆ ਸਮਾਨ ਤੁਹਾਡੀ ਬਦੌਲਤ ਉਹਨਾਂ ਦੇ ਘਰ ਪਹੁੰਚਿਆ। ਸੋ ਬੇਨਤੀ ਇਹੀ, ਇੱਕ ਵਾਰ ਫਿਰ ਤੋਂ ਜਾਦੂ ਕਰ ਦਿਓ। ਤੇ ਜਿਵੇਂ ਸਨਮਾਨ ਵਿੱਚ ਮੈਂ ਕਹਿੰਦਾ ਹੁੰਦਾ ਕਿ PB 32 ਵੱਲੋਂ ਗੁਪਤ ਇਨਾਮ ਦਿੱਤਾ ਜਾਂਦਾ, ਇਹ ਇਹਨਾਂ ਵੱਲੋਂ ਨਹੀਂ, ਸਾਡੇ ਵੱਲੋਂ ਗੁਪਤ ਇਨਾਮ ਹੁੰਦਾ। ਤੇ ਜੇਕਰ ਸਾਡੀ ਮਦਦ ਹੁੰਦੀ ਹੈ, ਜਿਹੜਾ ਵੀਰ ਕਰੇਗਾ, ਅਸੀਂ ਉਹਨਾਂ ਦੀ ਗੁਪਤ ਸਹਾਇਤਾ ਕਰਾਂਗੇ। ਉਹ ਸਨਮਾਨ ਹੁੰਦਾ, ਉਹ ਕੋਈ ਇਨਾਮ ਨਹੀਂ। ਸ਼ਬਦ ਆਪਾਂ ਵਾਪਸ ਲੈਂਦੇ ਹਾਂ, ਸਨਮਾਨ, ਉਹ ਤੁਹਾਡਾ ਗੁਪਤ ਸਨਮਾਨ ਜ਼ਰੂਰ ਕੀਤਾ ਜਾਵੇਗਾ। ਠੀਕ ਹੈ, ਉਮੀਦ ਕਰਦੇ ਹਾਂ ਚੋਰ ਤੁਸੀਂ ਬਹੁਤ ਜਲਦੀ ਲੱਭ ਕੇ ਸਾਡੇ ਤੱਕ ਪਹੁੰਚਾ ਦਿਓਗੇ ਔਰ ਮੋਟਰਸਾਈਕਲ ਇਹਨਾਂ ਦਾ ਇਹਨਾਂ ਨੂੰ ਵਾਪਸ ਮਿਲੂਗਾ। ਭਾਜੀ, ਕੁਛ ਕਹਿਣਾ ਤੁਸੀਂ?
ਮੈਂ ਤਾਂ ਇਹੀ ਕਹਿੰਦਾ, ਇਦਾਂ ਦੇ ਮਤਲਬ ਜਿਹੜੇ ਹੈਗੇ ਆ ਚੋਰ, ਉਹਨਾਂ ਦੇ ਉੱਤੇ ਨੱਥ ਪਾਣੀ ਚਾਹੀਦੀ ਆ। ਪ੍ਰਸ਼ਾਸਨ ਕਰ ਤੇ ਬਹੁਤ ਕੁਛ ਰਿਹਾ, ਪਰ ਉਹਨਾਂ ਦੀ ਵੀ ਪੇਸ਼ ਨਹੀਂ ਜਾਂਦੀ। ਪਿੰਡ ਪਿੰਡ ਚੋਂ ਮਤਲਬ ਉੱਠੇ ਆ।
ਅੱਛਾ ਸਰਦਾਰ ਜੀ, ਗੱਲ ਪਤਾ ਕੀ ਹੈ, ਜਿੰਨਾ ਕਿ ਮੈਂ ਸਮਝਿਆ 6-7 ਸਾਲਾਂ 'ਚ ਕਾਨੂੰਨ ਢਿੱਲਾ ਸਾਡਾ। ਇਹ ਜੇ ਮੋਟਰਸਾਈਕਲ ਚੋਰ ਫੜ ਲਿਆ ਤਾਂ ਹੋਣਾ ਕੀ ਹੈ, ਜਿਹਦਾ ਮੋਟਰਸਾਈਕਲ ਚੋਰੀ ਹੋਇਆ ਉਹਨੇ ਕੰਪਲੇਂਟ ਨਹੀਂ ਦੇਣੀ, police ਵਾਲੇ ਅੰਦਰ ਕਿੰਨੀ ਦੇਰ ਬਿਠਾਊਗੇ, ਇਹਨੀ ਅੱਧੇ ਪੌਣੇ ਘੰਟੇ 'ਚ ਬਾਹਰ ਆ ਜਾਣਾ, ਇਹਨੀ ਬਾਹਰ ਆਂਦੇ ਹੀ 5 ਮਿੰਟਾਂ 'ਚ ਹੋਰ ਚੋਰੀ ਕਰ ਲੈਣਾ,
ਹਾਂਜੀ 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 ਉਹਨੂੰ ਉਹਦੀ ਬਣਦੀ ਜਿਹੜੀ ਸਜ਼ਾ ਦੇਣ,
ਇਹੀ ਤਾਂ ਰੌਲਾ ਆ, ਇਹੀ ਤਾਂ।
ਹਨਾ?
ਫੇਰ ਕੁਛ ਇਹ ਤਾਂ ਥੰਮ ਪੈ ਸਕਦਾ ਬਾਹਰ।
ਇਹ ਬਾਰ-ਬਾਰ ਕਰਦੇ, ਲਗਾਤਾਰ ਕਰਦੇ ਔਰ ਇਹ ਵਾਕਫ ਹੈ ਸਾਰੀਆਂ ਗੱਲਾਂ
ਹਾਂਜੀ, ਹੁਣ ਇਹ ਗਰੀਬ ਬੰਦਾ ਕਿੱਥੋਂ ਲੈ ਲੇਗਾ ਜੀ?
ਇਹਦੇ ਲਈ ਬਹੁਤ ਮੁਸ਼ਕਲ ਆ, ਅਸੀਂ ਇਕੱਠੇ ਡਿਊਟੀ ਕਰਦੇ ਆ। ਹੁਣ ਇਹਦੇ ਲਈ ਤਾਂ ਰੁਪਈਆ ਰੁਪਈਆ ਮਤਲਬ ਮੁਸ਼ਕਲ ਆ।
ਇਹਦਾ ਤਾਂ ਸਰਮਾਇਆ ਸੀ ਹੁਣ।
ਕੋਈ ਹਾਂ ਜੀ, ਕੋਈ ਜ਼ਿਆਦਾ ਕੋਈ ਸਾਡੀ ਸੈਲਰੀ ਨਹੀਂ ਹੈਗੀ ਵੀ ਜੇ ਕੋਈ ਜ਼ਿਆਦਾ ਸੈਲਰੀ ਹੋਵੇ ਚਲੋ ਵੀ ਹੋਰ ਲੈ ਲਓ, ਤੇ ਇਹਦੇ ਵਿੱਚ ਫਿਰ ਇਹਨਾਂ ਦਾ ਜ਼ਿਆਦਾ ਮਤਲਬ ਨੁਕਸਾਨ ਹੋਣਾ ਇਹਨਾਂ ਦੀ।
ਜੀ।
ਇਹਨਾਂ ਦੀ ਹੈਲਪ ਲਈ ਮੈਂ ਹੁਣ ਸਮਾਂ ਇਹਨਾਂ ਦੇ ਨਾਲ ਘੁੰਮ ਰਿਹਾ, ਪੁਲਿਸ ਰਿਪੋਰਟ ਕਰਾਈ, ਹੁਣ ਇਹਨੂੰ ਪਿੰਡ ਛੱਡਣ ਜਾਣਾ, ਸਵੇਰੇ ਲੈਣ ਵੀ ਜਾਣਾ ਪਵੇਗਾ ਕਿਉਂਕਿ ਮੇਰਾ ਸਾਥੀ ਹੈ, ਇਕੱਠੇ ਵਰਕ ਕਰ ਰਹੇ ਹਾਂ।
ਦੇਖੋ, ਮੋਟਰਸਾਈਕਲ ਚੋਰ ਨੇ ਤਾਂ, ਕਿਉਂਕਿ ਮੈਂ ਪਹਿਲਾਂ ਕਈ ਵਾਰ ਫੜੇ ਆ, 1000, 2000, ਵੱਧ ਤੋਂ ਵੱਧ 3000 ਚ ਵੇਚ ਦੇਣਾ।
ਹਾਂਜੀ ਹਾਂਜੀ, ਬਿਲਕੁਲ ਜੀ,
ਇਹ ਵੀਰ ਦਾ ਲੱਖਾਂ ਦਾ ਨੁਕਸਾਨ, ਉੱਤੋਂ ਕੰਮਕਾਰ ਦਾ ਨੁਕਸਾਨ, ਉੱਤੇ ਹੀ ਪਰਿਵਾਰ ਨੂੰ ਵਾਂਢੇ ਲੈ ਕੇ ਜਾਣਾ, ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ, ਕਿੰਨੀਆਂ ਚੀਜ਼ਾਂ ਦਾ ਨੁਕਸਾਨ ਹੈ।
ਬਿਲਕੁਲ ਜੀ,
ਤਾਂ ਇਹ ਜਿਹੜੇ ਚੋਰ ਆ, ਵੈਸੇ ਨਸ਼ੇੜੀ ਜ਼ਿਆਦਾ ਹੁੰਦੇ ਆ, ਉਹ ਸੋਚਣ ਸਮਝਣ ਦੀ ਸ਼ਕਤੀ ਹੈ ਨਹੀਂ, ਪਰ ਜਿਹੜੀ ਪਿੱਛੇ ਚੋਰ ਦੀ ਮਾਂ ਆ, ਜਿਹੜੇ ਚੋਰੀਆਂ ਕਰਾਉਂਦੇ ਆ, ਚੋਰਾਂ ਤੋਂ ਸਮਾਨ ਖਰੀਦਦੇ ਆ, ਜਦ ਤੱਕ ਪ੍ਰਸ਼ਾਸਨ ਉਹਨਾਂ ਨੂੰ ਵੱਡੇ ਪੱਧਰ ਤੇ ਨੱਥ ਨਹੀਂ ਪਾਉਂਦਾ, ਇਹ ਕੰਮ ਨਹੀਂ ਰੁਕਣਾ।
ਹਾਂਜੀ। ਬਾਕੀ ਸੂਰੀ ਸਾਹਿਬ, ਅਸੀਂ ਤੁਹਾਡਾ ਵੀ ਦਿਲੋਂ ਧੰਨਵਾਦ ਕਰਦੇ ਆ ਜਿਹੜਾ ਤੁਸੀਂ ਹਰ ਇੱਕ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ, thank you.
ਬਹੁਤ ਸ਼ੁਕਰੀਆ।
Thank you Bhai, thank you ਬਹੁਤ ਬਹੁਤ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਹੈਲਪ ਕਰੋਗੇ ਔਰ ਵੀਰ ਦਾ ਸਰਮਾਇਆ, ਮੈਂ ਤਾਂ ਸਰਮਾਇਆ ਹੀ ਕਹੂੰਗਾ, ਇਹਨਾਂ ਨੂੰ ਵਾਪਸ ਮਿਲੂਗਾ। ਬਹੁਤ ਸ਼ੁਕਰੀਆ।